ਬਈ ਕਈ ਯੋਗ ਕਰਨ ਵਾਲੇ ਕੰਨਾਂ ਵਿੱਚ ਮੁੰਦਰਾਂ ਪਾਉਂਦੇ ਨੇ, ਗੋਦੜੀ ਰੱਖਦੇ ਨੇ, ਹੱਥ ਵਿੱਚ ਡੰਡਾ ਵੀ ਰੱਖਦੇ ਨੇ। ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ ਵੀ ਸੁਰਤ ਸਿਮਰਤ ਦੋਇ ਕੰਨੀ ਮੁੰਦਰਾਂ ਪਰਮਤ ਬਾਹਰ ਖਿੰਥਾ। ਸੁੰਨ ਗੁਫਾ ਮੈਂ ਆਸਣ ਬੈਸਣ ਕਲਪ ਵਿਵਰਜਿਤ ਪੰਥਾ। ਮਹਾਰਾਜ ਕਹਿੰਦੇ ਪ੍ਰਭੂ ਦੇ ਚਰਨਾਂ ਵਿੱਚ ਸੁਰਤ ਜੋੜਨੀ ਤੇ ਪ੍ਰਭੂ ਦਾ ਨਾਮ ਸਿਮਰਨਾ, ਇਹ ਮਾਨੋ ਦੋਹਾਂ ਕੰਨਾਂ ਵਿੱਚ ਮੁੰਦਰਾਂ ਹਨ। ਪ੍ਰਭੂ ਦਾ ਗਿਆਨ ਇਹ ਮੈਂ ਆਪਣੇ ਤੇ ਗੋਦੜੀ ਲਈ ਹੋਈ ਹੈ। ਭਗਤ ਜੀ ਕਹਿੰਦੇ ਨੇ, ਭਗਤ ਕਬੀਰ ਸਾਹਿਬ ਦੀ ਬਾਣੀ ਵਿੱਚੋਂ ਸ਼ਬਦ ਆਏ ਵੀ ਮੈਨੂੰ ਕੰਨਾਂ ਵਿੱਚ ਮੁੰਦਰਾਂ ਪਾਉਣ ਦੀ ਲੋੜ ਨਹੀਂ, ਕੋਈ ਗੋਦੜੀ ਰੱਖਣ ਦੀ ਲੋੜ ਨਹੀਂ, ਕੋਈ ਹੱਥ ਵਿੱਚ ਡੰਡਾ ਰੱਖਣ ਦੀ ਲੋੜ ਨਹੀਂ, ਵੀ ਇੱਕੋ ਇੱਕ ਪ੍ਰਭੂ ਪਰਮਾਤਮਾ ਦੀ ਯਾਦ ਮੇਰੇ ਹਿਰਦੇ ਘਰ ਵਿੱਚ ਵਸੀ ਹੋਣੀ ਚਾਹੀਦੀ ਹੈ, ਵਸੀ ਹੈ ਤੇ ਮੇਰੇ ਤਾਂ ਸਭ ਕੁਛ ਸਮਝ ਲਓ, ਕੰਨੀ ਮੁੰਦਰਾਂ ਵੀ ਇਹੀ ਆ, ਹੱਥ ਵਿੱਚ ਡੰਡਾ ਵੀ ਇਹ ਹੈ, ਗੋਦੜੀ ਵੀ ਇਹੀ ਹੈ। ਸੁੰਨ ਗੁਫਾ ਮੈਂ ਆਸਣ ਬੈਸਣ ਕਲਪ ਵਿਵਰਜਿਤ ਪੰਥਾ। ਮਹਾਰਾਜ ਕਹਿੰਦੇ ਅਫੁਰ ਅਵਸਥਾ ਰੂਪ ਗੁਫਾ ਵਿੱਚ ਮੈਂ ਆਸਣ ਲਾਈ ਬੈਠਾ ਹਾਂ, ਭਾਵ ਮੇਰਾ ਮਨ ਹੀ ਮੇਰੀ ਗੁਫਾ ਹੈ, ਜਿੱਥੇ ਮੈਂ ਦੁਨੀਆ ਧੰਦਿਆਂ ਵਾਲੇ ਕੋਈ ਫੁਰਨੇ ਨਹੀਂ ਉੱਠਣ ਦਿੰਦਾ ਤੇ ਇਸ ਤਰ੍ਹਾਂ ਆਪਣੇ ਅੰਦਰ ਮਾਨੋ ਇੱਕ ਇਕਾਂਤ ਵਿੱਚ ਬੈਠਾ ਹੋਇਆ ਹਾਂ। ਇਕਾਂਤ ਚਿੱਤ ਵੀ ਇੱਕ ਰਸ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ। ਦੁਨੀਆ ਦੀਆਂ ਕਲਪਨਾ ਤਿਆਗ ਦੇਣੀਆਂ, ਇਹ ਹੈ ਮੇਰਾ ਜੋਗ ਪੰਥ। ਮੇਰੇ ਰਾਜਨ ਮੈਂ ਬੈਰਾਗੀ ਜੋਗੀ। ਮਹਾਰਾਜ ਕਹਿੰਦੇ ਹੇ ਮੇਰੇ ਪਾਤਸ਼ਾਹ ਪ੍ਰਭੂ, ਮੈਂ ਤੇਰੀ ਯਾਦ ਦੀ ਲਗਨ ਵਾਲਾ ਜੋਗੀ ਹਾਂ, ਤੇਰੀ ਯਾਦ ਦੀ ਲਗਨ ਵਾਲਾ ਜੋਗੀ ਹਾਂ, ਵੀ ਮੈਂ ਹੋਰ ਕਿਸੇ ਕਿਸਮ ਦਾ ਨਹੀਂ ਕੋਈ ਜੋਗ ਕਰਦਾ, ਬਸ ਤੇਰੀ ਯਾਦ ਮੇਰੇ ਮਨ ਵਿੱਚ ਵਸੀ ਹੋਈ ਹੈ ਤੇ ਮੇਰਾ ਜੋਗ ਰਸਤਾ ਇਹੀ ਹੈ। ਪੰਥ ਦਾ ਮਤਲਬ ਹੁੰਦਾ ਰਸਤਾ, ਵੀ ਮੇਰਾ ਜੋਗ ਪੰਥ ਇਹੀ ਹੈ। ਮੇਰੇ ਰਾਜਨ ਮੈਂ ਬੈਰਾਗੀ ਜੋਗੀ, ਮਰਤ ਨਾ ਸੋਗ ਵਿਯੋਗੀ। ਇਸ ਵਾਸਤੇ ਮੌਤ ਦਾ ਡਰ, ਚਿੰਤਾ ਤੇ ਵਿਛੋੜਾ ਮੈਨੂੰ ਪੋਂਦੇ ਨਹੀਂ ਹਨ।
ਵੀ ਮੈਨੂੰ ਕੋਈ ਮੌਤ ਦਾ ਡਰ ਨਹੀਂ ਹੈ, ਨਾ ਕੋਈ ਚਿੰਤਾ ਹੈ, ਨਾ ਕੋਈ ਮੈਨੂੰ ਡਰ ਹੈ ਵੀ ਮੇਰਾ ਵਿਛੋੜਾ ਪੈ ਜੂ ਤੇਰੇ ਨਾਲੋਂ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਖੰਡ ਬਰਮੰਡ ਖੰਡ ਬਹਿਰਮੰਡ ਮਹਿ ਸਿੰਘੀ ਮੇਰਾ, ਖੰਡ ਬਹਿਰਮੰਡ ਮਹਿ ਸਿੰਘੀ ਮੇਰਾ ਬਟੂਆ, ਸਭ ਜਗ ਭਸਮਾ ਧਾਰੀ। ਮਹਾਰਾਜ ਕਹਿੰਦੇ ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਪ੍ਰਭੂ ਦੀ ਵਿਆਪਕਤਾ ਦਾ ਸਭ ਨੂੰ ਸੁਨੇਹਾ ਦੇਣਾ, ਇਹ ਮਾਨੋ ਮੈਂ ਸਿੰਗੀ ਵਜਾ ਰਿਹਾ ਹਾਂ। ਇੱਕ ਸਿੰਗੀ ਨਾਦ ਵੱਜਦਾ, ਸਿੰਗੀ ਨਾਦ ਵਜਾਉਂਦੇ ਨੇ ਜੋਗੀ। ਮਹਾਰਾਜ ਕਹਿੰਦੇ ਮੈਨੂੰ ਇਹ ਸਿੰਗੀ ਨਾਦ ਵਜਾਉਣ ਦੀ ਜ਼ਰੂਰਤ ਨਹੀਂ, ਮੈਂ ਤਾਂ ਪ੍ਰਭੂ ਪਰਮਾਤਮਾ ਤੇਰੀ ਯਾਦ ਦਾ ਸੁਨੇਹਾ ਦੇ ਰਿਹਾ ਮੈਂ ਸਾਰੀ ਦੁਨੀਆ ਨੂੰ, ਗੁਰਬਾਣੀ ਰਾਹੀਂ ਦੇ ਰਹੇ ਆ ਨਾ ਸੁਨੇਹਾ। ਮਹਾਰਾਜ ਕਹਿੰਦੇ ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਪ੍ਰਭੂ ਦੀ ਵਿਆਪਕਤਾ ਵੀ ਸਾਰੇ ਥਾਂ 'ਤੇ ਵਸਦਾ ਪ੍ਰਭੂ ਪਰਮਾਤਮਾ ਦਾ ਸੁਨੇਹਾ ਦੇ ਰਿਹਾ ਹਾਂ, ਇਹ ਮੇਰਾ ਸਿੰਗੀ ਨਾਦ ਹੈ। ਸਾਰੇ ਜਗਤ ਨੂੰ ਨਾਸਵੰਤ ਸਮਝਣਾ ਹੈ, ਸਮਝਣਾ ਇਹ ਹੈ ਕਿ ਇਹ ਹੈ ਮੇਰਾ ਸੁਆਹ ਪਾਣ ਵਾਲਾ ਥੈਲਾ। ਵੀ ਸਾਰੇ ਜਗਤ ਨੂੰ ਨਾਸਵੰਤ ਸਮਝਣਾ, ਇਹ ਹੈ ਮੇਰਾ ਸੁਆਹ ਪਾਉਣ ਵਾਲਾ ਥੈਲਾ। ਜੋਗੀ ਸੁਆਹ ਵੀ ਮਲਦੇ ਆ ਨਾ ਪਿੰਡੇ 'ਤੇ, ਸੁਆਹ ਵੀ ਮਲਦੇ ਨੇ, ਹੱਥ ਵਿੱਚ ਡੰਡਾ ਵੀ ਰੱਖਦੇ ਨੇ, ਸਿੰਗੀ ਨਾਦ ਵੀ ਵਜਾਉਂਦੇ ਨੇ, ਕੰਨਾਂ ਵਿੱਚ ਮੁੰਦਰਾਂ ਵੀ ਪਾਉਂਦੇ ਨੇ। ਮਹਾਰਾਜ ਕਹਿੰਦੇ ਨੇ ਵੀ ਮੈਨੂੰ ਇਹ ਕੁਛ ਕਰਨ ਦੀ ਲੋੜ ਨਹੀਂ, ਮੈਨੂੰ ਤਾਂ ਤੇਰੇ ਨਾਲ ਪਿਆਰ ਆ, ਬਸ ਤੇਰੇ ਮੈਂ ਸਾਰੇ ਥਾਂ ਵਸੇ ਹੋਏ ਦਾ ਸੁਨੇਹਾ ਦੇ ਰਿਹਾ ਲੋਕਾਂ ਨੂੰ ਵੀ ਸਾਰੇ ਥਾਵਾਂ 'ਤੇ ਵਸਦਾ ਉਹ, ਜਿੱਥੇ ਮਰਜ਼ੀ ਬਹਿ ਕੇ ਉਹਨੂੰ ਯਾਦ ਕਰ ਲਾ, ਆਪਦਾ ਕਾਰੋ ਵਿਹਾਰ ਕਰਦਾ ਯਾਦ ਕਰੀ ਚੱਲ, ਦਫ਼ਤਰ 'ਚ ਬੈਠਾ ਯਾਦ ਕਰ ਲਾ, ਮਿਹਨਤ ਮਜ਼ਦੂਰੀ ਕਰਦਾ ਤੂੰ ਯਾਦ ਰੱਖ ਉਹਨੂੰ। ਵਿਹਲਾ ਬਹਿ ਕੇ ਭੋਰੇ ਵਿੱਚ ਉਤਰ ਕੇ ਮਾਲਾ ਫੜ ਕੇ ਜਪਣ ਨੂੰ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਲਿਖਿਆ ਮੈਂ ਪੜ੍ਹਿਆ ਨਹੀਂ। ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ 5-6 ਸਹਿਜ ਪਾਠ ਕੀਤੇ ਆ ਜੀ, ਮੈਨੂੰ ਨਹੀਂ ਕਿਤੇ ਵੀ ਮਿਲਿਆ ਲਿਖਿਆ ਬਈ ਬਸ ਵਿਹਲਾ ਹੋ ਕੇ ਭੋਰਾ ਪੱਟ ਕੇ ਨੀਵੇਂ ਥਾਂ ਬਹਿ ਜਾ ਅਤੇ ਹੱਥ 'ਚ ਮਾਲਾ ਫੜ ਕੇ ਅਤੇ ਸਿਮਰਨ ਕਰਨਾ। ਨਹੀਂ, ਮਹਾਰਾਜ ਕਹਿੰਦੇ ਆਪਣੇ ਕਾਰੋ ਵਿਹਾਰ ਕਰਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ। ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਣ ਨਾਲ, ਵੀ ਆਪਦੀ ਡਿਊਟੀ ਕਰਦਾ ਹੋਇਆ, ਘਰ ਦੇ ਫਰਜ਼ ਪਛਾਣਦਾ ਹੋਇਆ, ਮਿਹਨਤ ਮਜ਼ਦੂਰੀ ਕਰਦਾ ਹੋਇਆ, ਠੀਕ ਆ ਜੀ, ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਮਹਾਰਾਜ ਕਹਿੰਦੇ ਜੁੜਿਆ ਰਹਿ। ਇਹ ਸੁਨੇਹਾ ਦਿੰਦੇ ਆ ਮਹਾਰਾਜ ਕਹਿੰਦੇ ਭਗਤ ਕਬੀਰ ਜੀ ਵੀ ਸਾਨੂੰ ਇਹ ਕੁਛ ਆਪਦਾ ਕਾਰੋ ਵਿਹਾਰ ਛੱਡ ਕੇ, ਗ੍ਰਹਿਸਤੀ ਜੀਵਨ ਛੱਡ ਕੇ, ਆਪਦੀਆਂ ਜ਼ਿੰਮੇਵਾਰੀਆਂ ਛੱਡ ਕੇ ਅਸੀਂ ਜੰਗਲਾਂ 'ਚ ਜਾ ਕੇ ਜਾਂ ਭੋਰਿਆਂ 'ਚ ਨਹੀਂ ਬਹਿੰਦੇ।
ਅਸੀਂ ਤਾਂ ਆਪਦਾ ਕਾਰੋ ਵਿਹਾਰ ਕਰਦੇ, ਪ੍ਰਭੂ ਪਰਮਾਤਮਾ ਨੂੰ ਯਾਦ ਰੱਖਦੇ ਹਾਂ ਤੇ ਉਹਦਾ ਸਾਰੇ ਥਾਵਾਂ ਤੇ ਵਸੇ ਹੋਏ ਦਾ ਸੁਨੇਹਾ ਵੀ ਦਿੰਦੇ ਹਾਂ। ਮਹਾਰਾਜ ਕਹਿੰਦੇ ਭਗਤ ਜੀ। ਅੱਗੇ ਮਹਾਰਾਜ ਦੱਸਦੇ ਨੇ, ਤਾੜੀ ਲਾਗੀ ਤਿਰਪਲ ਪਲਟੀਏ ਛੂਟੇ ਹੋਏ ਪਸਾਰੀ। ਤ੍ਰੈ ਗੁਣੀ ਮਾਇਆ ਦੇ ਪ੍ਰਭਾਵ ਨੂੰ ਮੈਂ ਪਰਤਾ ਦਿੱਤਾ ਹੈ, ਇਹ ਮਾਨੋ ਮੈਂ ਤਾੜੀ ਲਾਈ ਹੋਈ ਹੈ। ਵੀ ਤ੍ਰੈ ਗੁਣਾਂ ਦੀ, ਤਿੰਨ ਗੁਣਾਂ ਵਾਲੀ ਮਾਇਆ ਜਿਹੜੀ ਚਿੰਬੜਦੀ ਆ ਨਾ ਇਨਸਾਨ ਨੂੰ, ਬਈ ਮੈਂ ਇਹਦਾ ਪ੍ਰਭਾਵ ਤਿਆਗ ਦਿੱਤਾ, ਹੁਣ ਮੈਂ ਇਹਨੂੰ ਲਵੇ ਨਹੀਂ ਲੱਗਣ ਦਿੰਦਾ, ਆਪਦੀ ਕਿਰਤ ਕਮਾਈ ਕਰਦਾ ਹਾਂ, ਘਰ ਦਾ ਗੁਜ਼ਾਰਾ ਚੱਲਦਾ ਹੈ ਸਾਡਾ ਤੇ ਪ੍ਰਭੂ ਪਰਮਾਤਮਾ ਦੀ ਯਾਦ ਮੇਰੇ ਹਿਰਦੇ ਵਿੱਚ ਵਸੀ ਰਹਿੰਦੀ ਹੈ। ਇਹ ਭਗਤ ਜੀ ਆਪਦੇ ਤੇ ਗੱਲ ਲਾ ਕੇ ਸਮਝਾਉਣਾ ਕਰਦੇ ਨੇ ਲੁਕਾਈ ਨੂੰ। ਆਪਾਂ ਸਾਰਿਆਂ ਨੇ ਸਿੱਖਿਆ ਲੈਣੀ ਹੈ ਇਸ ਗੱਲੋਂ ਵੀ ਕਿਸੇ ਵੀ ਕਿਸਮ ਦਾ ਕੋਈ ਯੋਗ ਸਾਧਨ, ਕੋਈ ਵੀ ਆਪਦਾ ਕਾਰੋਬਾਰ ਛੱਡ ਕੇ ਨਹੀਂ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨੀ। ਪਰਮਾਤਮਾ ਦੀ ਬੰਦਗੀ ਆਪਣੇ ਫਰਜ਼ ਪਛਾਣਨੇ ਤੇ ਉਸ ਦਾ ਧਿਆਨ ਧਰਨਾ, ਸਦਾ ਹੀ ਨਿਕਟ ਬੁੱਝੇ ਬੁਰਾ ਕਿਉ ਕਰੇ। ਜਿਹੜਾ ਵੀ ਮਨੁੱਖ ਭੈਣ ਆ ਚਾਹੇ ਭਾਈ ਆ, ਪ੍ਰਭੂ ਪਰਮਾਤਮਾ ਨੂੰ ਆਪਦੇ ਨੇੜੇ ਜਾਣਦਾ ਵੀ ਉਹ ਵੇਖ ਰਿਹਾ ਮੈਨੂੰ, ਤਾਂ ਕਿਸੇ ਵੀ ਕਿਸਮ ਦਾ ਉਹ ਮਾੜਾ ਕੰਮ, ਕੋਈ ਗਲਤੀ ਨਹੀਂ ਕਰੇਗਾ। ਇਹ ਆ ਉਹਦੀ ਯਾਦ ਵਸਣੀ ਪ੍ਰਭੂ ਪਰਮਾਤਮਾ ਦੀ ਹਿਰਦੇ ਘਰ ਵਿੱਚ ਤੇ ਉਹਦਾ ਨਾਮ ਸਿਮਰਨ। ਸਿਮਰਨ ਇਹੀ ਆ ਵੀ ਉਹਦੀ ਯਾਦ ਰਹੇ ਸਦਾ ਹੀ। ਅੱਗੇ ਮਹਾਰਾਜ ਦੱਸਦੇ ਨੇ, ਮਨ ਪਵਨ ਦੋਏ ਤੁੰਬਾ ਕਰੀ ਹੈ, ਜੁਗ ਜੁਗ ਸਾਰਦ ਸਾਜੀ। ਮਹਾਰਾਜ ਕਹਿੰਦੇ ਮੇਰੇ ਅੰਦਰ ਇੱਕ ਰਸ ਕਿੰਗਰੀ ਵੀਣਾ ਵੱਜ ਰਿਹਾ ਹੈ, ਰਹੀ ਹੈ। ਕਿੰਗਰੀ ਸਾਜ਼ ਜਿਹੜੀ ਗੱਲ ਕਰਦੇ ਨਾ ਮਹਾਰਾਜ ਇਸ ਦੇ ਵਿੱਚ, ਕਿੰਗਰੀ ਸਾਜ਼, ਵੀ ਉਹ ਕਿੰਗਰੀ ਸਾਜ਼ ਦੀਆਂ ਵੀਣਾ ਮੇਰੇ ਅੰਦਰ ਵੱਜ ਰਹੀਆਂ। ਮੇਰੇ ਅੰਦਰ ਇੱਕ ਰਸ ਕਿੰਗਰੀ ਵੀਣਾ ਵੱਜ ਰਹੀ ਹੈ, ਵੀ ਪ੍ਰਭੂ ਪਰਮਾਤਮਾ ਦੀ ਯਾਦ ਮੇਰੇ ਹਿਰਦੇ ਘਰ ਵਿੱਚ ਵਸੀ ਹੋਈ ਹੈ ਤੇ ਉਹਦੀ ਯਾਦ ਦੀਆਂ ਧੁਨਾਂ ਉੱਠ ਰਹੀਆਂ ਨੇ ਹਿਰਦੇ ਘਰ ਵਿੱਚੋਂ। ਮੇਰਾ ਮਨ ਅਤੇ ਸਵਾਸ ਉਸ ਕਿੰਗਰੀ ਦੇ ਦੋਵੇਂ ਤੂੰਬੇ ਹਨ। ਸਦਾ ਥਿਰ ਰਹਿਣ ਵਾਲਾ ਪ੍ਰਭੂ ਮਨ ਦੇ ਸਵਾਸ ਦੋਹਾਂ ਤੂੰਬਿਆਂ ਨੂੰ ਜੋੜਨ ਵਾਲੀ ਮੈਂ ਡੰਡੀ ਬਣਾਈ ਹੋਈ ਹੈ। ਆਪਣੇ ਸਵਾਸ ਜਿਹੜੇ ਵੀ ਇਹ ਅੰਦਰ ਜਾ ਰਿਹਾ ਤੇ ਬਾਹਰ ਜਾ ਰਿਹਾ, ਵੀ ਸਵਾਸ ਸਵਾਸ ਯਾਦ ਕਰਨਾ ਪ੍ਰਭੂ ਪਰਮਾਤਮਾ ਨੂੰ, ਇਹਦਾ ਭਾਵ ਇਹ ਹੈ। ਅੱਗੇ ਮਹਾਰਾਜ ਕਹਿੰਦੇ, ਥਿਰ ਭਈ ਤਾਂਤੀ ਟੂਟਸ ਨਾਹੀ, ਅਨਹਦ ਕਿੰਗਰੀ ਵਾਜੀ। ਮਹਾਰਾਜ ਕਹਿੰਦੇ ਹੁਣ ਸੁਰਤ ਦੀ ਤਾਰ ਉਸ ਕਿੰਗਰੀ ਦੀ ਵੱਜਣ ਵਾਲੀ ਤਾਂਤੀ ਮਜ਼ਬੂਤ ਹੋ ਗਈ ਹੈ, ਕਦੇ ਟੁੱਟਦੇ ਨਹੀਂ।
ਕਿਉਂ ਜਿਹੜਾ ਦੁਨੀਆ ਮਤਲਬ ਵੀ ਜਿਹੜਾ ਸਾਜ਼ ਬਣਿਆ ਹੋਇਆ, ਕਿਸੇ ਲੱਕੜ ਦਾ ਬਣਿਆ, ਕਿਸੇ ਖੱਲ ਤੋਂ ਬਣਿਆ ਹੋਇਆ, ਮਤਲਬ ਉਹ ਟੁੱਟ ਵੀ ਸਕਦਾ, ਵਿਗੜ ਵੀ ਸਕਦਾ, ਪਰ ਜਿਹੜੀ ਮਹਾਰਾਜ ਕਹਿੰਦੇ ਮੇਰੇ ਹਿਰਦੇ ਘਰ ਵਿੱਚ ਤੇਰੇ ਨਾਮ ਵਾਲੀ ਤਾਰ ਵੱਜ ਰਹੀ ਹੈ ਨਾ, ਤੇਰੇ ਨਾਮ ਦਾ ਵਾਜਾ ਵੱਜ ਰਿਹਾ, ਤੇਰੇ ਨਾਮ ਦੀ ਯਾਦ ਦਾ ਸਾਜ਼ ਵੱਜ ਰਿਹਾ, ਉਹ ਕਦੇ ਨਹੀਂ ਟੁੱਟਣਾ, ਸਦਾ ਹੀ ਵੱਜਦਾ ਰਹੇਗਾ। ਮਹਾਰਾਜ ਕਹਿੰਦੇ। ਅੱਗੇ ਮਹਾਰਾਜ ਦੱਸਦੇ ਨੇ, ਸੁਨ ਮਨ ਮੰਗਲ ਭਏ ਹੈ ਪੂਰੇ, ਮਾਇਆ ਡੋਲ ਨ ਲਾਗੀ। ਮਹਾਰਾਜ ਕਹਿੰਦੇ ਇਸ ਅੰਦਰਲੀ ਕਿੰਗਰੀ ਦੇ ਰਾਗ ਨੂੰ ਸੁਣ ਕੇ ਮੇਰਾ ਮਨ ਇਸ ਤਰ੍ਹਾਂ ਪੂਰਨ ਤੌਰ ਤੇ ਮਸਤ ਹੋ ਗਿਆ ਹੈ ਕਿ ਇਸ ਨੂੰ ਮਾਇਆ ਦਾ ਧੱਕਾ ਨਹੀਂ ਵੱਜ ਸਕਦਾ, ਵੀ ਮੋਹ ਮਾਇਆ ਦਾ ਧੱਕਾ ਪ੍ਰਭੂ ਪਰਮਾਤਮਾ ਨਾਲੋਂ ਮੈਨੂੰ ਤੋੜ ਨਹੀਂ ਸਕਦਾ। ਜਿਵੇਂ ਕਿ ਆਪਾਂ ਨੂੰ ਗੁਰੂ ਦਸ਼ਮੇਸ਼ ਪਿਤਾ ਜੀ ਨੇ ਪ੍ਰੈਕਟੀਕਲ ਕਰਕੇ ਦਿਖਾਇਆ, ਪੁੱਤਰਾਂ ਦੇ ਰੂਪ ਦੇ ਵਿੱਚ ਵੀ ਮਾਇਆ ਉਹਨਾਂ ਨੂੰ ਪੋਹ ਨਹੀਂ ਸਕੀ ਦਸ਼ਮੇਸ਼ ਪਿਤਾ ਜੀ ਨੂੰ। ਆਪਾਂ ਇਤਿਹਾਸ ਤੋਂ ਜਾਣੂ ਆ ਬਈ ਦੋਵੇਂ ਸਾਹਿਬਜ਼ਾਦੇ ਤੇ ਜਿੰਨੇ ਵੀ ਸਿੰਘ ਸ਼ਹੀਦ ਹੋਏ ਪਏ ਸੀ, ਉਹਨਾਂ ਦੀਆਂ ਲਾਸ਼ਾਂ ਦੇ ਕੋਲ ਦੀ ਲੰਘ ਕੇ ਆਏ ਆ। ਜਦੋਂ ਪੰਜ ਪਿਆਰੇ ਸਾਹਿਬਾਨਾਂ ਨੇ ਬੇਨਤੀ ਕੀਤੀ ਵੀ ਮਹਾਰਾਜ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਜਾਓ, ਫਿਰ ਉਹ ਪੰਜਾਂ ਦਾ ਫੈਸਲਾ ਸਿਰ ਮੱਥੇ ਮੰਨਦੇ ਹੋਏ, ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਦਸ਼ਮੇਸ਼ ਪਿਤਾ ਜੀ ਮੈਦਾਨੇ ਜੰਗ ਦੇ ਵਿੱਚ ਦੀ ਆਏ ਨੇ ਇੱਧਰ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ। ਕਹਿਣ ਦਾ ਭਾਵ ਆ ਵੀ ਪੁੱਤਰਾਂ ਦੇ ਰੂਪ ਵਿੱਚ ਵੀ ਮਾਇਆ ਪੋਹ ਨਹੀਂ ਸਕੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ। ਆਪਾਂ ਨੂੰ ਪ੍ਰੈਕਟੀਕਲ ਕਰਕੇ ਦਿਖਾਇਆ ਸਤਿਗੁਰਾਂ ਨੇ। ਇੱਥੇ ਕਬੀਰ ਭਗਤ ਜੀ ਵੀ ਬਾਣੀ ਇਹੀ ਕਹਿੰਦੀ ਆ, ਕਹੋ ਕਬੀਰ ਤਾਂ ਕੋ ਪੁਨਰਪ ਜਨਮ ਨਹੀਂ, ਖੇਲ ਗਇਓ ਬੈਰਾਗੀ। ਪਹਿਲਾਂ ਵਾਲੇ ਬੰਦ 'ਚ ਦੱਸਤਾ ਮਹਾਰਾਜ ਨੇ, ਸੁਨ ਮਨ ਮੰਗਲ ਭਏ ਹੈ ਪੂਰੇ, ਮਾਇਆ ਡੋਲ ਨ ਲਾਗੀ। ਵੀ ਇਸ ਅੰਦਰਲੀ ਕਿੰਗਰੀ ਦੇ ਰਾਗ ਨੂੰ ਸੁਣ ਕੇ ਮੇਰਾ ਮਨ ਇਸ ਤਰ੍ਹਾਂ ਪੂਰਨ ਤੌਰ ਤੇ ਮਸਤ ਹੋ ਗਿਆ ਹੈ ਕਿ ਇਸ ਨੂੰ ਮਾਇਆ ਦਾ ਧੱਕਾ ਨਹੀਂ ਵੱਜ ਸਕਦਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਕਹੋ ਕਬੀਰ ਤਾਂ ਕੋ ਪੁਨਰਪ ਜਨਮ ਨਹੀਂ, ਖੇਲ ਗਇਓ ਬੈਰਾਗੀ। ਪੁਨਰਪ ਜਨਮ ਦਾ ਮਤਲਬ ਹੁੰਦਾ ਜੀ ਫੇਰ ਵੀ ਫੇਰ ਕਦੇ। ਸ਼ਬਦ ਦਾ ਭਾਵ ਹੈ ਅਸਲੀ ਜੋਗੀ ਉਹ ਹੈ ਜੋ ਗ੍ਰਸਤ ਵਿੱਚ ਰਹਿੰਦਾ ਹੋਇਆ ਵੀ ਪ੍ਰਭੂ ਦੀ ਯਾਦ ਵਿੱਚ ਸੁਰਤ ਜੋੜਦਾ ਹੈ, ਆਪਣੇ ਮਨ ਨੂੰ ਵਿਕਾਰਾਂ ਦੇ ਫੁਰਨੇ ਤੇ ਕਲਪਨਾ ਨਹੀਂ, ਫੁਰਨੇ ਤੇ ਕਲਪਨਾ ਉੱਠਣ ਨਹੀਂ ਦਿੰਦਾ ਆਪਣੇ ਮਨ ਦੇ ਵਿੱਚ, ਵਿਕਾਰਾਂ ਤੇ ਫੁਰਨੇ ਉੱਠਣ ਨਹੀਂ ਦਿੰਦਾ ਗੁਰੂ ਦਾ ਪਿਆਰਾ ਆਪਣੇ ਮਨ ਦੇ ਵਿੱਚ।
ਅੱਗੇ ਮਹਾਰਾਜ ਦੱਸਦੇ ਨੇ, ਨਾਸਵੰਤ ਜਾਣ ਕੇ ਇਸ ਦੇ ਮੋਹ ਵਿੱਚ ਫਸਦਾ ਨਹੀਂ। ਦੁਨੀਆ ਦੇ ਕੰਮਕਾਰ ਕਰਦਾ ਹੋਇਆ ਵੀ ਸਵਾਸ ਸਵਾਸ ਸਿਮਰਨ ਕਰਦਾ ਹੈ ਤੇ ਯਾਦ ਦੀ ਇਸ ਤਾਰ ਨੂੰ ਕਦੇ ਟੁੱਟਣ ਨਹੀਂ ਦਿੰਦਾ। ਅਜਿਹੇ ਜੋਗੀ ਨੂੰ ਮਾਇਆ ਕਦੇ ਭਰਮਾ ਨਹੀਂ ਸਕਦੀ। ਮਹਾਰਾਜ ਕਹਿੰਦੇ, ਜਿਹੜਾ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਹੈ ਨਾ ਭੈਣ ਭਰਾ, ਉਹਨੂੰ ਕਿਸੇ ਵੀ ਕਿਸਮ ਦਾ ਕੋਈ ਦੁੱਖ, ਕੋਈ ਤਕਲੀਫ, ਕੋਈ ਰਹੁ ਰੀਤੀ, ਕੋਈ ਰਸਮ ਰਿਵਾਜ, ਕਿਸੇ ਵੀ ਕਿਸਮ ਦੀ ਮਾਇਆ ਉਹਨੂੰ ਡੁਲਾ ਨਹੀਂ ਸਕਦੀ। ਅੱਗੇ ਮਹਾਰਾਜ ਦੱਸਦੇ ਨੇ, ਗਉੜੀ ਗਜ ਨਭ ਗਜ 10 ਗਜ 81 ਪੁਰੀਆ ਏਕ ਤਨਾਈ। ਜਦੋਂ ਜੀਵ ਜਨਮ ਲੈਂਦਾ ਹੈ ਤਾਂ ਮਾਨੋ ਪੂਰੀ ਇੱਕ ਤਾਣੀ ਗਜਾਂ ਦੀ ਤਿਆਰ ਹੋ ਜਾਂਦੀ ਹੈ। 80 ਗਜਾਂ ਦੀ ਦੱਸਿਆ, 40 ਗਜਾਂ ਦੀ। ਵਾਹਿਗੁਰੂ ਮਹਾਰਾਜ ਕਹਿੰਦੇ, ਜਦੋਂ ਜੀਵ ਜਨਮ ਲੈਂਦਾ ਹੈ ਨਾ, ਤਾਂ ਮਾਨੋ ਪੂਰੀ ਇੱਕ ਤਾਣੀ 40 ਗਜਾਂ ਦੀ ਤਿਆਰ ਹੋ ਜਾਂਦੀ ਹੈ, ਜਿਸ ਵਿੱਚ 9 ਗੋਲਕਾਂ, 10 ਇੰਦਰੇ ਤੇ 21 ਗਜ ਹੋਰ ਹੁੰਦੇ ਹਨ। ਭਾਵ ਪਸਾਰਾ ਮੋਹ ਜਾਲ ਦਾ। ਮਹਾਰਾਜ ਕਹਿੰਦੇ, 5 ਸੂਖਮ ਤੱਤ, 5 ਅਸਥੂਲ ਤੱਤ, 10 ਪ੍ਰਾਣ ਤੇ ਇੱਕ ਮਨ, ਜਿਹੜਾ ਭਜਾਈ ਫਿਰਦਾ ਇਨਸਾਨ ਨੂੰ। ਮਨ ਜਿਹੜਾ ਮਨ ਇਹੀ ਦੌੜਾਈ ਫਿਰਦਾ ਇੱਧਰ ਉੱਧਰ। ਇੱਕ ਮਨ ਤੇ 21 ਗਜ ਤਾਣੀ ਦੇ ਹੋਰ ਹਨ। ਇਹ ਜਿਹੜੇ ਮੋਹ ਜਾਲ ਵਿੱਚ ਫਸਾ ਲੈਂਦੇ ਨੇ ਮਨੁੱਖ ਨੂੰ ਜਨਮ ਲੈਣ ਤੋਂ ਬਾਅਦ। ਅੱਗੇ ਮਹਾਰਾਜ ਕਹਿੰਦੇ, ਆਠ ਸੂਤ ਨਭ ਖੰਡ 72 ਪਾਟ ਲਗੋ ਅਧਿਕਾਈ। 8 ਨਾੜੀਆਂ ਇਹ ਉਸ ਤਾਣੀ ਦੇ ਲੰਮੇ ਪਾਸੇ ਦਾ ਸੂਤਰ ਹੁੰਦਾ ਹੈ। ਸਰੀਰ ਦੇ 9 ਜੋੜ ਉਸ ਤਾਣੀ ਦੇ 9 ਟੋਟੇ ਹਨ ਅਤੇ 72 ਸੋਢੀਆਂ ਨਾੜੀਆਂ ਇਹ ਉਸ ਤਾਣੀ ਨੂੰ ਵਾਧੂ ਪੇਟਾ ਲੱਗਾ ਹੋਇਆ ਹੈ। ਪੇਟਾ, ਤਾਣਾ ਪੇਟਾ ਜਿਹਨੂੰ ਕਹਿੰਦੇ ਆਪਾਂ। ਗਈ ਬਨਾਵਨ ਮਾਹੋ ਘਰ ਸੋਢੀਏ ਜਾਏ ਜਲਾਹੋ। ਮਹਾਰਾਜ ਕਹਿੰਦੇ, ਵਾਸਨਾ ਇਹ ਸਰੀਰ ਦੀ ਤਾਣੀ ਉਣਾ ਉਣ ਤੁਰ ਪੈਂਦੀ ਹੈ। ਘਰ ਸੋਢੀਏ ਜਾਏ ਜਲਾਹੋ। ਜਦੋਂ ਜੀਵ ਜਲਾਹਾ ਪ੍ਰਭੂ ਦੇ ਚਰਨ ਵਿਸਾਰਦਾ ਹੈ ਨਾ, ਭਾਵ ਪ੍ਰਭੂ ਨੂੰ ਵਿਸਾਰਨ ਕਰਕੇ ਜੀਵ ਵਾਸਨਾ ਵਿੱਚ ਬੱਝ ਜਾਂਦੇ ਹਨ। ਮਹਾਰਾਜ ਕਹਿੰਦੇ, ਤੇ ਇਹ ਵਾਸਨਾ ਇਸ ਨੂੰ ਇਸ ਸਰੀਰ ਵਿੱਚੋਂ ਅਲਾਉਣ ਦਾ ਕਾਰਨ ਬਣਦੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਗਜੀ ਨਾ ਮਿਣੀਏ ਤੋਲ ਨ ਤੁਲੀਏ ਪਾਚਨ ਸੇਰ ਅਢਾਈ। ਮਹਾਰਾਜ ਕਹਿੰਦੇ ਸਰੀਰ ਰੂਪ ਇਹ ਤਾਣੀ ਗਜ਼ਾਂ ਨਾਲ ਨਹੀਂ ਮਿਣਦੀ ਤੇ ਨਾ ਮਿਣੀ ਜਾਂਦੀ ਹੈ। ਸਰੀਰ ਰੂਪ ਇਹ ਤਾਣੀ ਗਜ਼ਾਂ ਨਾਲ ਨਹੀਂ ਮਿਣੀਦੀ ਤੇ ਵੱਟੇ ਨਾਲ ਤੋਲੀ ਦੀ ਵੀ ਨਹੀਂ ਜਾ ਸਕਦੀ। ਉਂਝ ਇਸ ਤਾਣੀ ਨੂੰ ਵੀ ਹਰ ਰੋਜ਼ 2.5 ਸੇਰ ਖੁਰਾਕ ਰੂਪ ਮਾਣ ਚਾਹੀਦਾ ਹੈ। 2.5 ਸੇਰ ਖੁਰਾਕ ਰੂਪ ਪਾਣ ਚਾਹੀਦਾ ਹੈ, ਖਾਣਾ ਪੀਣਾ ਸਾਰੀ ਦਿਹਾੜੀ ਦੇ ਵਿੱਚ 2.5 ਕੁ ਸੇਰ। ਜੋ ਕਰ ਪਾਚਨ ਬੇਗ ਨ ਪਾਵੇ, ਝਗਰ ਕਰੇ ਘਰ ਹਾਈ। ਮਹਾਰਾਜ ਕਹਿੰਦੇ ਜੇ ਇਸ ਨੂੰ ਇਹ ਪਾਣ ਵੇਲੇ ਸਿਰ ਨਾ ਮਿਲੇ ਤਾਂ ਘਰ ਵਿੱਚ ਹੀ ਰੌਲਾ ਪਾ ਦਿੰਦੀ ਹੈ। ਭਾਵ ਜੇ ਖੁਰਾਕ ਨਾ ਮਿਲੇ ਤਾਂ ਸਰੀਰ ਵਿੱਚ ਤਰਥੱਲ ਮੱਚ ਜਾਂਦੀ ਹੈ। ਮਹਾਰਾਜ ਕਹਿੰਦੇ ਇੰਨਾ ਕੁਛ ਹੁੰਦਿਆਂ ਹੋਇਆਂ ਵੀ ਇਹ 2-2.5 ਸੇਰ ਆਥਣ ਨੂੰ ਅੰਨ ਫੂਕ ਦਿੰਦਾ ਕਹਿ ਲਓ ਇਨਸਾਨ, ਪਾਣੀ ਧਾਣੀ ਜੋ ਵੀ ਆ, ਤੇ ਜੇ ਇਹਨੂੰ ਘੰਟਾ 2 ਘੰਟੇ ਨਾ ਮਿਲੇ ਤਾਂ ਤੜਫ ਉੱਠਦਾ ਵੀ ਮੇਰਾ ਟਾਈਮ ਨਿਕਲ ਗਿਆ, ਤੁਸੀਂ ਪ੍ਰਸਾਦਾ ਨਹੀਂ ਬਣਾਇਆ। ਭੈਣਾਂ ਬੀਬੀਆਂ ਨੂੰ ਗਾਲਾਂ ਘਰ ਦੀਆਂ ਬੱਚੀਆਂ ਨੂੰ। ਇਹ ਇੱਥੋਂ ਕੁ ਤੱਕ ਸੀਮਤ ਆ ਸਰੀਰ ਤਾਂ। ਮਹਾਰਾਜ ਕਹਿੰਦੇ ਆ ਜਿਹੜਾ ਮਨ ਆ ਨਾ, ਸੁਰਤ ਆ ਜਿਹੜਾ ਆਪਣੇ ਆ ਜੀਵ ਆਤਮਾ ਅੰਦਰ ਬੋਲ ਰਿਹਾ, ਇਹਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜਦੋਂ ਤੂੰ ਜੋੜ ਲਿਆ, ਫਿਰ ਇਹ ਸਬਰ ਸੰਤੋਖੀ ਹੋ ਜਾਏਗਾ, ਫਿਰ ਇਹ ਕਿਸੇ ਵੀ ਕਿਸਮ ਦਾ ਕਲੇਸ਼ ਨਹੀਂ ਖੜ੍ਹਾ ਕਰੇਗਾ। ਨਹੀਂ ਤਾਂ ਖਾਣ ਪੀਣ ਪਿੱਛੇ ਹੀ, ਲੇਟ ਹੋਣ ਪਿੱਛੇ ਨਾਲੇ ਮਿਲ ਹੀ ਜਾਣਾ, ਘੰਟੇ ਨੂੰ ਹੋਰ ਮਿਲ ਜੂ, ਤਾਂ ਵੀ ਮਹਾਰਾਜ ਕਹਿੰਦੇ ਕਲੇਸ਼ ਖੜ੍ਹਾ ਕਰ ਲੈਂਦਾ। ਦਿਨ ਕੀ ਬੈਠ ਖਸਮ ਕੀ ਬਰਕਸ, ਇਹ ਵੇਲਾ ਕਤ ਆਈ। ਇਹ ਭਗਤ ਕਬੀਰ ਸਾਹਿਬ ਦੀ ਬਾਣੀ ਆ ਜੀ, ਥੋੜ੍ਹੇ ਜਿਹੇ ਮਹਿੰਗੇ ਸ਼ਬਦ ਆ, ਜਾਣੀ ਕਿ ਜਦੋਂ ਆਪਾਂ ਇਹਦੇ ਅਰਥ ਨੂੰ ਸਮਝਦੇ ਉਦੋਂ ਸਮਝ ਆਉਂਦੀ ਆ, ਪੜ੍ਹਨ ਨਾਲ ਨਹੀਂ ਪੂਰੀ ਸਮਝ ਆਉਂਦੀ। ਮਹਾਰਾਜ ਕਹਿੰਦੇ ਦਿਨ ਕੀ ਬੈਠ ਖਸਮ ਕੀ ਬਰਕਸ, ਇਹ ਵੇਲਾ ਕਤ ਆਈ। ਮਹਾਰਾਜ ਕਹਿੰਦੇ ਵਾਸਨਾ ਬੱਧਾ ਜੀਵ ਥੋੜ੍ਹੇ ਦਿਨਾਂ ਦੇ ਜਿਉਣ ਖਾਤਰ ਖਸਮ ਪ੍ਰਭੂ ਤੋਂ ਆਕੀ ਹੋ ਜਾਂਦਾ ਹੈ ਤੇ ਪ੍ਰਭੂ ਦੀ ਯਾਦ ਦਾ ਸਮਾਂ ਗੁਆ ਲੈਂਦਾ ਹੈ ਤੇ ਫਿਰ ਇਹ ਵੇਲਾ ਹੱਥ ਨਹੀਂ ਆਉਂਦਾ। ਮਨੁੱਖਾ ਜਨਮ ਦੁਬਾਰੇ ਨਹੀਂ ਮਿਲਣਾ ਭਾਈ, ਵੀ ਇਹ ਵੇਲਾ ਨਹੀਂ ਹੱਥ ਆਉਣਾ। ਫਿਰ ਜਦੋਂ ਮਨੁੱਖੇ ਜਨਮ ਦੀ ਆਹ ਪੂੰਜੀ ਪੂਰੀ ਹੋ ਗਈ, ਸਵਾਸ ਪੂਰੇ ਹੋ ਗਏ, ਫਿਰ ਪਤਾ ਨਹੀਂ ਕਦੋਂ ਵੇਲਾ ਆਉਣਾ।
ਇਹ ਤਾਂ ਪਤਾ ਨਹੀਂ ਕਿਵੇਂ ਪਰਮਾਤਮਾ ਨੇ ਤਰਸ ਕਰਕੇ ਮਨੁੱਖਾ ਜਨਮ ਦੀ ਦਾਤ ਦੇਤੀ। ਤੇ ਗੁਰਬਾਣੀ ਨੇ ਕਹਿ ਤਾ ਵੀ ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਮਹਾਰਾਜ ਕਹਿੰਦੇ ਜਿਹੜਾ ਮਨੁੱਖਾ ਜੀਵਨ ਆ ਨਾ, ਇਹ ਬਹੁਤ ਸੋਹਣੀ ਸੁੰਦਰ ਦੇਹ ਤੈਨੂੰ ਮਿਲੀ ਆ, ਤੇ ਇਸ ਦੇਹ ਦੇ ਵਿੱਚ ਜੀਵ ਆਤਮਾ ਪ੍ਰਭੂ ਪਰਮਾਤਮਾ ਨੂੰ ਮਿਲ ਸਕਦੀ ਆ, ਵਾਰੀ ਆ ਮਿਲਣ ਦੀ। ਤੇ ਜੇ ਤੂੰ ਇਹ ਵਾਰੀ ਮਹਾਰਾਜ ਕਹਿੰਦੇ ਲੰਘਾ ਲਈ ਭਾਈ, ਫੇਰ ਤੈਨੂੰ ਸਮਾਂ ਨਹੀਂ ਮਿਲਣਾ ਪਰਮਾਤਮਾ ਨੂੰ ਮਿਲਣ ਦਾ। ਅੱਗੇ ਮਹਾਰਾਜ ਕਹਿੰਦੇ ਨੇ, ਛੁੱਟੇ ਕੁੰਡੇ ਭੀਗੇ ਪੁਰੀਆ, ਚੱਲਿਓ ਜੁਲਾਹੋ ਰਿਸਾਈ। ਮਹਾਰਾਜ ਕਹਿੰਦੇ ਆਖਰ ਇਹ ਪਦਾਰਥ ਖੁੱਸ ਜਾਂਦੇ ਹਨ ਜੋ ਸੁੱਖ ਸਹੂਲਤਾਂ ਵਾਲੇ ਨੇ। ਮਹਾਰਾਜ ਕਹਿੰਦੇ ਆਖਰ ਇਹ ਪਦਾਰਥ ਖੁੱਸ ਜਾਂਦੇ ਹਨ, ਮਨ ਦੀਆਂ ਵਾਸਨਾ ਇਹਨਾਂ ਪਦਾਰਥਾਂ ਵਿੱਚ ਫਸੀਆਂ ਹੀ ਰਹਿ ਜਾਂਦੀਆਂ ਹਨ। ਇਸ ਵਿਛੋੜੇ ਦੇ ਕਾਰਨ ਜੀਵ ਜੁਲਾਹਾ ਖਿਝ ਕੇ ਕਿੱਥੋਂ ਤੁਰ ਪੈਂਦਾ ਹੈ। ਆਪਣੇ ਤੇ ਲਾ ਕੇ ਗੱਲ ਭਗਤ ਜੀ ਨੇ ਸਮਝਾਉਣਾ ਕੀਤਾ। ਸੋਸੀ ਨਲੀ ਤੰਤ ਨਹੀਂ ਨਿਕਸੇ, ਨਤਰ ਰਹੀ ਉਰਝਾਈ। ਮਹਾਰਾਜ ਕਹਿੰਦੇ ਆਖਰ ਨਲੀ ਖਾਲੀ ਹੋ ਜਾਂਦੀ ਹੈ, ਤੰਤ ਨਹੀਂ ਨਿਕਲਦੀ, ਤੁਰ ਉਲਝੀ ਨਹੀਂ ਰਹਿੰਦੀ। ਭਾਵ ਜੀਵ ਆਤਮਾ ਸਰੀਰ ਨੂੰ ਛੱਡ ਦਿੰਦਾ ਹੈ, ਸਵਾਸ ਚੱਲਣੇ ਮੁੱਕ ਜਾਂਦੇ ਹਨ। ਮਹਾਰਾਜ ਕਹਿੰਦੇ ਸਵਾਸਾਂ ਦਾ ਨਾਭੀ ਨਾਲੋਂ ਸੰਬੰਧ ਟੁੱਟ ਜਾਂਦਾ ਹੈ। ਫੇਰ ਕੀ ਹੁੰਦਾ ਹੈ? ਛੋਡ ਪਸਾਰ ਇਹਾ ਰਹੋ ਬਪੁਰੀ, ਕਹੋ ਕਬੀਰ ਸਮਝਾਈ। ਕਬੀਰ ਭਗਤ ਜੀ ਸਮਝਾਉਣਾ ਕਰਦੇ ਨੇ। ਸ਼ਬਦ ਦਾ ਭਾਵ ਹੈ ਜਦੋਂ ਜੀਵ ਪ੍ਰਭੂ ਦੀ ਯਾਦ ਵਿਸਾਰ ਦਿੰਦਾ ਹੈ ਤਾਂ ਵਾਸਨਾ ਵਿੱਚ ਬੱਝ ਜਾਂਦਾ ਹੈ। ਵਾਸਨਾ ਦਾ ਬੱਧਾ ਹੋਇਆ ਜੀਵ ਜਗਤ ਵਿੱਚ ਆਉਂਦਾ ਹੈ ਤੇ ਇੱਥੇ ਭਾਵ ਥੋੜ੍ਹੇ ਹੀ ਦਿਨ ਲਈ ਰਹਿੰਦਾ, ਥੋੜ੍ਹੇ ਦਿਨ ਹੀ ਰਹਿਣਾ ਹੁੰਦਾ ਕਿਸੇ ਨੇ, 20, 50, 100 ਸਾਲ। ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਇਹ ਕੁਝ ਦਿਨ ਨੇ ਗਿਣਤੀ ਦੇ। ਮਹਾਰਾਜ ਕਹਿੰਦੇ ਵੀ ਵਾਸਨਾ ਦਾ ਬੱਧਾ ਹੋਇਆ ਜੀਵ ਜਗਤ ਵਿੱਚ ਆਉਂਦਾ ਹੈ, ਇੱਥੇ ਭਾਵੇਂ ਥੋੜ੍ਹੇ ਹੀ ਦਿਨ ਲਈ ਰਹਿਣਾ ਹੁੰਦਾ ਹੈ, ਪਰ ਦੁਨੀਆ ਦੇ ਪਦਾਰਥਾਂ ਵਿੱਚ ਫਸ ਜਾਂਦਾ ਹੈ ਤੇ ਪ੍ਰਭੂ ਤੋਂ ਆਕੀ ਹੀ ਰਹਿੰਦਾ ਹੈ, ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ। ਆਖਰ ਮੌਤ ਆ ਜਾਂਦੀ ਹੈ, ਪਰ ਫਿਰ ਵੀ ਵਾਸਨਾ ਇਸ ਦੀ ਖਲਾਸੀ ਕਰਦੀ ਨਹੀਂ। ਜਿਹੜੀ ਵਾਸ਼ਨਾਵਾਂ ਹੁੰਦੀ ਆ ਨਾ, ਵਾਸ਼ਨਾਵਾਂ ਹੁੰਦੀ ਆ ਮੋਹ ਮਾਇਆ ਦੀ, ਆਪਣੇ ਸਵਾਰਥਾਂ ਦੀ, ਇਹਦੇ ਵਿੱਚੋਂ ਮਹਾਰਾਜ ਕਹਿੰਦੇ ਨਿਕਲ ਨਹੀਂ ਸਕਦਾ। ਆਖਰ ਸਰੀਰ ਮੁੱਕ ਜਾਂਦਾ ਤੇ ਜਿੰਦਾ ਜਿਹੜੀ ਜੀਵ ਆਤਮਾ ਫੇਰ 84 ਦੇ ਗੇੜ 'ਚ ਜਾ ਪੈਂਦੀ ਹੈ। ਕਬੀਰ ਜੀ ਆਖਦਾ ਹੈ, ਹੇ ਚੰਦਰੀ ਵਾਸਨਾ, ਇਹ ਜੰਜਾਲ ਛੱਡ ਦੇ ਤੇ ਹੁਣ ਤਾਂ ਇਸ ਜੀਵ ਦੀ ਖਲਾਸੀ ਕਰ ਲਾ, ਮਨੁੱਖਾ ਜਨਮ ਮਿਲਿਆ ਤੈਨੂੰ। ਵੀ ਆਹ ਜੀਵ ਆਤਮਾ ਦੀ ਖਲਾਸੀ ਦਾ ਭਾਵ ਆ ਵੀ ਹੁਣ ਤੂੰ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਂਗੀ, ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀ ਰਹੇਗੀ ਤਾਂ। ਹੋਰ ਕਿਸੇ ਸਰੀਰ ਦੇ ਵਿੱਚ ਕੋਈ ਨਹੀਂ ਜੁੜ ਸਕਦਾ ਪਰਮਾਤਮਾ ਦੇ ਨਾਲ, ਇੱਕ ਮਨੁੱਖਾ ਜਨਮ ਹੀ ਹੈ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮਹਾਰਾਜ ਕਹਿੰਦੇ ਇੱਕ ਮਨੁੱਖਾ ਜਨਮ ਹੀ ਉਹ ਪ੍ਰਭੂ ਪਰਮਾਤਮਾ ਨਾਲ ਮਿਲ ਸਕਦਾ ਹੈ। ਤੇ ਜਦੋਂ ਇਹ ਜੀਵ ਆਤਮਾ ਹੋਰ ਸਰੀਰ ਵਿੱਚ ਚਲੀ ਗਈ, ਜਿਹੜੀ ਕਿ ਗੁਰਬਾਣੀ ਦੱਸਦੀ ਆ, ਮੈਂ ਨਹੀਂ ਕਹਿੰਦਾ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਮਹਾਰਾਜ ਕਹਿੰਦੇ ਕਈ ਜਨਮ ਕੀੜੇ ਪਤੰਗੇ, ਕਈ ਜਨਮ ਹਾਥੀ, ਮੱਛੀ, ਕੱਛੂ, ਡੱਡੂ, ਇਹਨਾਂ ਸਰੀਰਾਂ ਦੇ ਵਿੱਚ ਜੀਵ ਆਤਮਾ ਭਟਕਦੀ ਫਿਰਦੀ ਰਹੀ ਹੈ। ਤੇ ਹੁਣ ਤੈਨੂੰ ਮਨੁੱਖੇ ਜਨਮ ਦਾ ਸਾਧਨ ਮਿਲਿਆ ਜੀਵ ਆਤਮਾ ਨੂੰ, ਜੇ ਪ੍ਰਭੂ ਪਰਮਾਤਮਾ ਨਾਲ ਜੁੜ ਜੇ ਤਾਂ ਇਹ ਆਪਣੀ ਖਲਾਸੀ ਕਰ ਸਕਦੀ ਆ 84 ਦੇ ਗੇੜ ਚੋਂ, ਵੀ 84 ਦਾ ਗੇੜ ਮੁਕਾ ਸਕਦੀ ਆ ਮਨੁੱਖਾ ਜਨਮ ਵਾਲੀ ਜ਼ਿੰਦਗੀ ਆ ਜਿਹੜੀ। ਮੁੱਕੇਗੀ ਕਿਵੇਂ? ਜਦੋਂ ਗੁਰੂ ਦੇ ਸਿਧਾਂਤ ਨਾਲ ਜੁੜ ਗਈ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ, ਉਦੋਂ ਖਲਾਸੀ ਹੋਣੀ ਆ। ਨਹੀਂ ਤਾਂ ਭਾਈ 84 ਦੇ ਗੇੜ ਚੋਂ ਜੀਵ ਆਤਮਾ ਚੱਲਦਾ ਫਿਰਦਾ ਆਇਆ, ਹੁਣ ਵੀ 84 ਦੇ ਗੇੜ 'ਚ ਆ ਮਨੁੱਖਾ ਜਨਮ ਵੀ। ਤੇ ਜੇ ਮਨੁੱਖਾ ਜਨਮ ਇੱਕ ਸਾਧਨ ਹੈਗਾ ਪਰਮਾਤਮਾ ਨੂੰ ਮਿਲਣ ਦਾ, ਜੇ ਅਜਾਈਂ ਚਲਿਆ ਗਿਆ ਮਹਾਰਾਜ ਕਹਿੰਦੇ ਤਾਂ 84 ਦਾ ਗੇੜ ਫੇਰ ਸ਼ੁਰੂ ਹੈ। ਅੱਗੇ ਮਹਾਰਾਜ ਦੱਸਦੇ ਨੇ ਗੌੜੀ, ਏਕ ਜੋਤ ਏਕਾ ਮਿਲੀ ਖਿੰਬਾ ਹੋਏ ਮੋਹਿ। ਮਹਾਰਾਜ ਕਹਿੰਦੇ ਸਤਿਗੁਰੂ ਦੇ ਸ਼ਬਦ ਦੀ ਬਰਕਤ ਨਾਲ ਜਿਸ ਮਨੁੱਖ ਦੀ ਸੁਰਤ ਪਰਮਾਤਮਾ ਦੀ ਜੋਤ ਨਾਲ ਮਿਲ ਕੇ ਇੱਕ ਰੂਪ ਹੋ ਜਾਂਦੀ ਹੈ, ਉਸ ਦੇ ਅੰਦਰ ਹਉਮੈ ਬਿਲਕੁਲ ਨਹੀਂ ਰਹਿੰਦੀ, ਹਉਮੈ ਹੰਕਾਰ ਨਹੀਂ ਰਹਿੰਦਾ ਫਿਰ ਉਸ ਦੇ ਅੰਦਰ। ਜਿਤ ਘਟ ਨਾਮ ਨ ਉਪਜੇ ਫੂਟ ਮਰੇ ਜਨ ਸੋਏ। ਮਹਾਰਾਜ ਕਹਿੰਦੇ ਕੇਵਲ ਉਹੀ ਮਨੁੱਖ ਹਉਮੈ ਨਾਲ ਦੁਖੀ ਹੁੰਦਾ ਹੈ ਜਿਸ ਦੇ ਅੰਦਰ ਪਰਮਾਤਮਾ ਦਾ ਨਾਮ ਨਹੀਂ ਪੈਦਾ ਹੁੰਦਾ। ਸਾਬਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਹੇ ਰਹਾਉ। ਮਹਾਰਾਜ ਕਹਿੰਦੇ ਹੇ ਮੇਰੇ ਸਾਬਲੇ ਸੋਹਣੇ RAM, ਗੁਰੂ ਦੀ ਕਿਰਪਾ ਨਾਲ ਮੇਰਾ ਮਨ ਤਾਂ ਤੇਰੇ ਚਰਨਾਂ ਵਿੱਚ ਜੁੜਿਆ ਹੋਇਆ ਹੈ, ਮੈਨੂੰ ਹਉਮੈ ਕਿਉਂ ਦੁਖੀ ਕਰੇ? ਜਦੋਂ ਪਰਮਾਤਮਾ ਦੇ ਨਾਮ ਨਾਲ ਮਹਾਰਾਜ ਕਹਿੰਦੇ ਤੇਰਾ ਮਨ ਜੁੜ ਗਿਆ, ਫਿਰ ਹਉਮੈ ਨਹੀਂ ਦੁਖੀ ਕਰੇਗੀ ਤੈਨੂੰ।
ਰਹਾਉ। ਰਹਾਉ ਵਾਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸਾਧ ਮਿਲੇ ਸਿੱਧ ਪਾਈਏ ਕਿ ਇਹ ਜੋਗ ਕੇ ਭੋਗ। ਮਹਾਰਾਜ ਕਹਿੰਦੇ ਹਉਮੈ ਦੇ ਭਾਵ ਅਤੇ ਅੰਦਰਲੀ ਸ਼ਾਂਤੀ, ਠੰਡ ਦੀ ਇਹ ਸਿੱਧੀ ਸਤਿਗੁਰੂ ਨੂੰ ਮਿਲਿਆਂ ਲੱਭਦੀ ਹੈ। ਫਿਰ ਇਸ ਸਿੱਧੀ ਦੇ ਸਾਹਮਣੇ ਜੋਗੀਆਂ ਦਾ ਜੋਗ ਤੁੱਛ ਹੈ। ਤੁੱਛ ਦਾ ਮਤਲਬ ਵੀ ਕੁਛ ਵੀ ਚੀਜ਼ ਨਹੀਂ, ਐਵੇਂ ਮਾਮੂਲੀ ਜਿਹੀ ਗੱਲ ਰਹਿ ਜਾਂਦੀ ਆ। ਫਿਰ ਜੋਗੀਆਂ ਦਾ ਜੋਗ ਤੁੱਛ ਹੈ, ਦੁਨੀਆ ਦੇ ਪਦਾਰਥਾਂ ਦਾ ਭੋਗਣਾ ਵੀ ਕੋਈ ਚੀਜ਼ ਨਹੀਂ ਹੈ। ਫਿਰ ਦੁਨੀਆ ਵਾਲੇ ਭੋਗਾਂ ਤੋਂ ਵੀ ਮਨੁੱਖ ਉੱਪਰ ਉੱਠ ਖੜ੍ਹਦਾ। ਠੀਕ ਆ, ਆਪਣੇ।